ਇਹ ਸਰ ਸਾਡਾ ਨਾਕਾ ਲਾਇਆ ਹੋਇਆ ਸੀਗਾ ਹਿੰਮਤਪੁਰੇ ਨੂੰ ਜਦੋਂ ਜਾਂਦੇ ਹੈਗੇ, ਉਹ ਮੋੜ ਦੇ ਉੱਤੇ ਸੀਟਾਂ ਵਾਲੇ, ਅਤੇ ਉੱਥੇ ਨਾਕਾ ਸਾਨੂੰ ਇਨਫੋਰਮੇਸ਼ਨ ਵੀ ਗੁਪਤ ਮਿਲ ਗਈ ਸੀਗੀ ਵੀ ਪਿੱਛੇ ਇੱਕ ਬੰਦਾ ਨਾ ਜਿਹੜਾ ਵੀ ਮਤਲਬ ਗੱਡੀ ਲਈ ਆਉਂਦਾ ਗਾ, ਜਿਹਦਾ ਨਾਂ ਲਖਵੀਰ ਸਿੰਘ ਉਰਫ ਲਾਡੀ ਹੈਗਾ, ਅਤੇ ਇਹ ਚਿੱਟਾ ਵੇਚਣ ਦਾ ਧੰਦਾ ਕਰਦਾ ਸਰਬਜੀਤ ਕੌਰ ਨਾਲ ਰਲ ਕੇ, ਜਿਨ੍ਹਾਂ ਦੀ ਆਪਸ ਵਿੱਚ ਦੀ ਦੋਸਤੀ ਆ, ਅਤੇ ਇਹ ਦੋਨੇ ਰਲ ਕੇ ਚਿੱਟਾ ਵੇਚਦੇ ਨੇ, ਵੀ ਇੱਧਰ ਨੂੰ ਅੱਜ ਗੱਡੀ ਲੈ ਕੇ ਆ ਰਿਹਾ। ਸਾਡਾ ਨਾਕਾ ਆਲਰੇਡੀ ਪਹਿਲਾਂ ਕਰਿਆ ਹੋਇਆ ਸੀਗਾ। ਅਸੀਂ ਜਦੋਂ ਚੈਕਿੰਗ ਕੀਤੀ, ਦੌਰਾਨੇ ਚੈਕਿੰਗ ਲਖਵੀਰ ਸਿੰਘ ਨੂੰ ਗੱਡੀ ਰੋਕ ਕੇ ਪੁੱਛਿਆ, ਇਹਦੇ ਨਾ ਮੂਹਰੇ ਡੈਸ਼ਬੋਰਡ ਆਪਣੇ ਜਿੱਥੇ ਸਪੀਡੋਮੀਟਰ ਹੁੰਦਾ ਉੱਥੇ ਛੋਟਾ ਜਿਹਾ ਇੱਕ ਰੱਖਣਾ ਸੀ, ਉਹਦੇ ਵਿੱਚ ਇਹ ਚਿੱਟਾ ਪਿਆ ਸੀ, ਕੋਲ ਹੀ ਪਿਆ ਸੀ ਕੰਡਾ, ਇਲੈਕਟ੍ਰੋਨਿਕ ਕੰਡਾ। ਅਤੇ ਉਸ ਤੋਂ ਬਾਅਦ ਇਹਦੀ ਮੈਂ ਸਾਰੀ ਉਸ ਟਾਈਮ ਦੀ ਮੂਵੀ ਵੀ ਬਣਾਈ ਹੋਈ ਹੈਗੀ, ਅਤੇ ਸਾਰੀ ਜੋ ਵੀ ਕਾਨੂੰਨ ਅਨੁਸਾਰ, ਜਾਬਤੇ ਅਨੁਸਾਰ ਜੋ ਵੀ ਕਾਰਵਾਈ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਹੈਗੀ। ਉਹਦਾ ਵਜਨ ਗ- ਉੱਥੇ ਹੀ ਕਰਿਆ, ਪਚਵੰਜਾ ਗ੍ਰਾਮ ਹੋ ਗਿਆ ਸੀਗਾ ਜੀ।
ਇਹ ਕਾਹਦੇ ਤੇ ਸੀਗਾ ਜੀ?
ਅਤੇ ਇਹ ਸਰ ਇਹ ਕਾਰ 'ਤੇ ਸੀਗਾ ਜੀ, ਇੱਕ ਕਾਰ ਸੀ ਸਵਿਫਟ ਰੰਗ ਚਿੱਟੇ।
ਇਹ
ਇਹ ਗੱਡੀ ਦਾ ਨੰਬਰ ਆ ਜਿਹੜਾ ਜੀ ਦਿੱਲੀ ਦਾ ਲੱਗਿਆ ਹੋਇਆ, ਜਾਅਲੀ ਨੰਬਰ ਲੱਗਿਆ ਹੋਇਆ। ਇਹਦਾ ਅਸਲ ਨੰਬਰ ਟਰੇਸ ਕਰਕੇ ਅਤੇ ਅਗਲੀ ਤਫਤੀਸ਼ ਜਿਹੋ ਜਿਹੀ ਹੋਊਗੀ ਉਹੋ ਜਿਹੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਇਹ ਜਾਲੀ ਨੰਬਰਾਂ ਦੀ ਆੜ 'ਚ ਇਹ ਜਿਹੜਾ ਹੈ ਧੰਦਾ ਕਰਦੇ ਸੀ ਫਿਰ।
ਹਾਂਜੀ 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 ਬਿਲਕੁਲ, ਜਾਅਲੀ ਨੰਬਰ ਪਲੇਟ ਲਾ ਕੇ, ਦਿੱਲੀ ਦਾ ਨੰਬਰ ਲਾ ਕੇ ਇਹ ਧੰਦਾ ਕਰਦੇ ਸੀ ਚਿੱਟਾ ਵੇਚਣ ਦਾ। ਇਹ ਪਰ ਜਦੋਂ ਵੀ ਇਹਦਾ ਮਤਲਬ ਅਸਲ ਨੰਬਰ ਸਾਨੂੰ ਪਤਾ ਲੱਗਦਾ, ਦੌਰਾਨੇ ਤਫਤੀਸ਼ ਜਿਹੜੇ ਵੀ ਤੱਥ ਆਉਂਦੇ ਆ ਸਫਾ ਮਿਸਲ 'ਤੇ, ਉਹੀ ਕਾਰਵਾਈ ਕਰ ਦਾਂਗੇ ਅਗਲੀ।
ਉਸ ਟਾਈਮ ਮੌਕੇ ਤੇ ਇਕੱਲਾ ਹੀ ਸੀਗਾ?
ਇਹ ਇਕੱਲੇ ਹੀ ਸੀ ਜੀ ਉਸ ਟਾਈਮ, ਇਕੱਲੇ ਸੀ।
ਅੱਛਾ, ਉਹ ਜਿਹੜਾ ਲੇਡੀਜ਼ ਦਾ ਤੁਸੀਂ ਕਹਿ ਰਹੇ ਹੋ, ਉਹ ਲੇਡੀਜ਼ ਕੌਣ ਆ?
ਹਾਂ, ਉਹ ਇਹ ਦੋਨਾਂ ਦਾ ਸਮਾਨ ਹੈਗਾ ਜੀ। ਲੇਡੀਜ਼ ਉਸ ਦਿਨ ਆਈ ਨਹੀਂ ਸੀ ਅਤੇ ਇਹ ਇਕੱਲਾ ਡਰਾਈਵਰੀ 'ਤੇ ਆਉਂਦਾ ਸੀਗਾ ਜੀ, ਅਤੇ ਇਹ ਇਹਦੇ ਕੋਲੋਂ ਸਮਾਨ ਮਿਲ ਗਿਆ ਜੀ। ਅਤੇ ਇਹਨੂੰ ਜਦੋਂ ਪੁੱਛਗਿੱਛ ਕਰੀਏ, ਕਹਿੰਦਾ ਵੀ ਹਾਂ ਸਾਡਾ ਸਾਂਝਾ ਸਮਾਨ ਆ, ਵੀ ਮੇਰੀ ਉਹਦੇ ਸਰਬਜੀਤ ਆ ਜਿਹੜੀ ਸਰਬਜੀਤ ਕੌਰ ਬੇਬੀ ਆ, ਇਹ ਉਹਨੇ ਮੈਨੂੰ ਦੇ ਤਾ ਸੀਗਾ ਵੀ ਇੱਥੇ ਸੀਟਾਂ ਵਾਲੇ ਪਹੁੰਚਾ ਦੀ, ਇਹ ਮੁੰਡਾ ਇੱਕ ਕਾਲਾ ਗਾ, ਵੀ ਕਾਲੇ ਨੂੰ ਦੇ ਦੀ, ਅਤੇ ਅਤੇ ਬਾਕੀ ਹੋਰ ਇਹਦੇ ਵੀ ਮੈਂ ਪਹਿਚਾਣ ਕਰਾ ਦੂੰਗੀ, ਦੱਸ ਦੂੰਗੀ ਤੈਨੂੰ ਬਾਅਦ 'ਚ, ਦੱਸ ਹੀ ਦਊਂ ਵੀ ਉੱਥੇ ਉੱਥੇ ਪਹੁੰਚਾ ਦੀ।
ਇਹ ਸਰਬਜੀਤ ਕੌਰ ਤੇ ਦਾ ਕੀ ਸਟੇਟਸ ਆ ਜੀ ਉਹ ਲੇਡੀ ਦਾ ਜਿਹੜਾ?
ਇਹ ਸਰਬਜੀਤ ਕੌਰ ਦੇ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਨੇ ਜੀ। ਚਿੱਟੇ ਦਾ ਧੰਦਾ ਪੂਰਾ ਜ਼ੋਰਾਂ 'ਤੇ ਕਰਦੀ ਹੈ ਇਹ, ਬਹੁਤ ਜ਼ਿਆਦਾ ਕਰਦੀ ਹੈ ਜੀ ਚਿੱਟੇ ਦਾ ਧੰਦਾ ਇਹ। ਅਤੇ
ਉਹਨੇ ਕੀ ਗ੍ਰਿਫਤਾਰ ਕਰ ਲਿਆ?
ਉਹਨੂੰ ਫੜਨ ਲਈ ਤੁਸੀਂ ਤੁਹਾਨੂੰ ਦੇ
ਫੜਨ ਦੀ ਬਹੁਤ ਕੋਸ਼ਿਸ਼ ਕਰੀ ਹੈ ਜੀ, ਪਰ ਇਹਦੇ ਤੋਂ ਕਰਾਉਂਦੀ ਹੈ ਅੱਗੇ, ਇਹ ਤੋਂ ਕਰਾਉਂਦੀ ਹੈ। ਇਹ ਫੜਿਆ ਗਿਆ ਜੀ ਅਤੇ ਉਹਦੇ ਉਹਨੂੰ ਵੀ ਫੜਾਂਗੇ, ਜਲਦੀ ਕਰਾਂਗੇ ਗ੍ਰਿਫਤਾਰ, ਪੂਰੀ ਪੁੱਛਗਿੱਛ ਕਰਾਂਗੇ।
ਹੋਰ ਵੀ ਮਤਲਬ
ਜਿਹੜਾ ਇਹਨੇ ਕਾਲੇ ਦਾ ਨਾਂ ਲਿਆ ਗਾ, ਸੀਟਾਂ ਵਾਲੇ ਦਾ, ਵੀ ਅਸੀਂ ਇੱਥੇ ਇਹਨੂੰ ਦੇਣ ਆਏ ਸੀ, ਉਹਦੇ ਬਾਰੇ ਮੈਂ ਵੈਰੀਫਾਈ ਕਰਨਾ ਜੀ। ਇਹਨੇ ਤਾਂ ਨਾਂ ਲੈ ਤਾ, ਚਲੋ ਅੱਗੇ ਅਸੀਂ ਜ਼ਰੂਰ ਵੈਰੀਫਾਈ ਕਰਾਂਗੇ ਵੀ ਉਹਨੂੰ ਵਾਕਈ ਦੇਣ ਆਇਆ ਸੀ ਜਾਂ ਕਿਵੇਂ ਉਹਦਾ ਨਾਂ ਲੈਤਾ। ਉਹਦੇ ਬਾਰੇ ਪੂਰੀ ਵੈਰੀਫਾਈ ਕਰਕੇ ਉਹਦੇ ਖਿਲਾਫ ਅਗਲੀ ਕਾਰਵਾਈ ਜੋ ਵੀ ਬਣੂ ਉਹ ਸਭਾ ਮਿਸਲ 'ਤੇ ਆਉਂਦੀ ਉਹ ਲਿਆਵਾਂਗੇ ਅਤੇ ਇਹਨੂੰ ਗ੍ਰਿਫਤਾਰ ਕਰ ਹੀ ਲੈਣਾ ਸੀ ਜਲਦੀ।
ਇਹ ਜਿਹੜੀ ਜਿਵੇਂ ਕਹਿ ਰਹੇ ਹੋ ਦੋਸਤ ਆ, ਇਹ ਇਹ ਕੀ ਪਤਾ ਕਿ ਹੋਰ ਕਿੰਨੇ ਕੁ ਨੂੰ ਨਾਲ ਲਾ ਕੇ ਜਿਹੜਾ ਹੈਗਾ ਇਸ ਤਰ੍ਹਾਂ ਧੰਦਾ।
ਹਾਂ, ਇਹਦੇ ਮਿਲੇ ਤੋਂ ਪਤਾ ਲੱਗੂ ਜਦੋਂ ਇਹਨੂੰ ਗ੍ਰਿਫਤਾਰ ਕਰਦੇ ਹਾਂ, ਇਹ ਦੌਰਾਨੇ ਤਫਤੀਸ਼ ਹੀ ਪਤਾ ਲੱਗੂ ਇਹਦੀ ਪੁੱਛਗਿੱਛ ਤੋਂ ਵੀ ਕੀ ਕੀ ਇਹਦੇ ਉਹ ਨੇਗੇ।
ਇਹ ਜਿਹੜਾ ਲਾਡੀ ਗ੍ਰਿਫਤਾਰ ਕਰਿਆ, ਇਸ ਤੋਂ ਪਤਾ ਲੱਗਿਆ ਕਿ ਇਹ ਕਿੱਥੋਂ ਲਿਆਂਦੇ ਸੀਗੇ ਜਾਂ
ਹਾਂਜੀ, ਇਹ ਕਹਿੰਦਾ ਵੀ ਉਹਨੂੰ ਪਤਾ, ਸਰਬਜੀਤ ਬੇਬੀ ਨੂੰ ਹੀ ਪਤਾ, ਉਹ ਲੈ ਕੇ ਆਉਂਦੀ ਸੀ, ਮੈਂ ਅੱਗੇ ਸਪਲਾਈ ਕਰ ਦਿੰਦਾ ਸੀ।
ਕਿੰਨੇ ਦਾ ਲਿਆਂਦੇ ਸੀ, ਅੱਗੇ ਕਿੰਨੇ ਦਾ ਸਪਲਾਈ?
ਇਹ ਲੈ ਕੇ ਆਉਂਦੇ ਸੀਗੇ ਅੱਗੋਂ ਦੋ ਹਜ਼ਾਰ ਦਾ ਲਿਆਉਂਦੇ ਸੀ, ਇੱਥੇ ਪੱਚੀ ਸੌ ਦਾ ਅੱਗੇ ਦੇਈ ਜਾਂਦੇ ਸੀ, ਵੇਚੀ ਜਾਂਦੇ ਸੀ ਗ੍ਰਾਮਾਂ ਦੇ ਹਿਸਾਬ ਨਾਲ।
ਗ੍ਰਾਮਾਂ ਦੇ ਹਿਸਾਬ। ਹੁਣ ਫਰਦਰ ਕੀ ਇਹਨਾਂ ਦਾ ਹੈਗਾ ਜੀ ਕੰਮ?
ਹੁਣ ਜੀ ਅੱਜ ਇਹਦਾ ਪੁਲਿਸ ਰਿਮਾਂਡ ਲੈਂਦੇ ਹਾਂ, ਇਹਦਾ ਪੁਲਿਸ ਰਿਮਾਂਡ ਲੈ ਕੇ ਇਹਦੇ ਦੂਜੇ ਦੋਸ਼ੀਆਂ ਬਾਰੇ ਪੁੱਛਦੇ ਹਾਂ, ਹੋਰ ਵੀ ਹੋ ਸਕਦਾ ਇਹਦੇ ਤੋਂ ਬਰਾਮਦਗੀ ਹੋ ਜੇ, ਬਰਾਮਦਗੀ ਕਰਾਵਾਂਗੇ ਜੀ ਪੂਰੀ ਸਖਤੀ ਨਾਲ ਦੇਖਾਂਗੇ।
ਪਰਚਾ ਕਿਹੜੀ ਧਾਰਾ ਦੇ
ਪਰਚਾ ਦਿੱਤਾ ਜੀ ਇੱਕੀ ਉਨੱਤੀ ਇਕਾਹਠ ਪਚਾਸੀ ਦਾ ਜੀ।
ਲਖਵੀਰ ਸਿੰਘ।
ਕਹਿੰਦੇ ਤੁਹਾਡੇ ਜਿਹੜਾ ਚਿੱਟਾ ਫੜਿਆ, ਕਿੱਥੋਂ ਫੜਿਆ ਗਿਆ?
ਇਹ ਸੀਮਟ ਵਾਲੇ ਤੋਂ।
ਅਹ ਕਿੰਨੇ ਟਾਈਮ ਤੋਂ ਇਹ ਧੰਦਾ ਕਰਦੇ
ਮੈਂ ਥੋੜ੍ਹੇ ਟਾਈਮ ਤੋਂ ਹੀ ਹਾਂ ਜੀ, ਥੋੜ੍ਹੇ ਟਾਈਮ ਤੋਂ ਹੀ ਇਹਨਾਂ ਨਾਲ।
ਹੈ? ਨਾਲ ਕੌਣ ਆ ਤੁਹਾਡੇ ਜਿਹੜਾ ਹੈਗਾ ਧੰਦੇ ਵਿੱਚ ਸ਼ਾਮਲ?
ਇਹ ਸਰਬਜੀਤ ਕੌਰ ਹੈ ਜੀ।
ਉਹ ਕੌਣ ਆ ਤੁਹਾਡੇ?
ਮੇਰੀ ਫਰੈਂਡ ਸੀ।
ਉਹ
ਫਰੈਂਡ ਸੀ?
ਹਾਂ, ਉਹਨਾਂ ਦਾ ਨਹੀਂ ਪਤਾ ਜੀ, ਉਹ ਲਿਆ ਕੇ ਦਿੰਦੇ ਸੀ।
ਉਹ ਕਿੱਥੋਂ ਲਿਆਂਦੇ ਸੀਗੇ?
ਕਿੰਨੀ ਕੁ ਵਾਰੀ ਸਪਲਾਈ ਕੀਤਾ ਤੁਸੀਂ ਉਹਦੇ ਨਾਲ?
ਮੈਂ ਤਾਂ ਪਹਿਲੀ ਵਾਰ ਗਏ ਸੀ।
ਅੱਛਾ, ਪਹਿਲੀ ਵਾਰ ਕੀਤਾ ਤਾਂ ਪਹਿਲੀ ਵਾਰ ਹੀ ਫਸ ਗਏ।
ਹੂੰ।
ਅਹ ਕਿੰਨੇ ਦਾ ਲਿਆਂਦੇ ਸੀ ਤੇ ਕਿੰਨੇ ਦਾ ਵੇਚਦੇ ਸੀ ਅੱਗੇ?
ਇਹ ਦੋ ਹਜ਼ਾਰ ਦਾ ਲਾਉਂਦੇ, ਪੱਚੀ ਸੌ ਦਾ ਵੇਚਦੇ ਸੀ।
ਅੱਛਾ,
ਅੱਛਾ, ਹੁਣ ਤੱਕ ਕਿੰਨਾ ਕੁ ਸਪਲਾਈ ਕਰ ਚੁੱਕੇ?
ਇਹ ਤਾਂ ਜੀ ਉਹਨਾਂ ਨੂੰ ਪਤਾ ਨਾ, ਮੈਂ ਤਾਂ ਹੁਣੇ ਉਹ ਹੋਇਆ।
ਅੱਛਾ,
ਤੁਸੀਂ ਕੀ ਕਰਦੇ?
ਮੈਂ ਪਹਿਲਾਂ ਸਕੂਟਰ ਫੈਕਟਰੀ 'ਚ ਲੱਗਿਆ ਸੀ ਜੀ, ਜੋਬ ਕਰਦੇ ਸੀ।
ਹੂੰ, ਅੱਛਾ, ਫਿਰ
ਇਹ ਕੰਮ 'ਚ ਕਿਵੇਂ ਪੈ ਗਏ ਫਿਰ?
ਐਕਸੀਡੈਂਟ ਹੋ ਗਿਆ ਸੀ ਵੀਰੇ, ਉਸ ਤੋਂ ਬਾਅਦ ਮੈਂ ਇਹਨਾਂ ਨਾਲ ਮਿਲ ਗਿਆ ਅਤੇ ਥੋੜ੍ਹੇ ਟਾਈਮ ਤੋਂ ਇਹਨੇ ਉਹ ਕਰ।
ਹੂੰ।
ਤੁਹਾਡਾ ਵਿਆਹ ਹੋਇਆ ਹੋਇਆ ਹੈ?
ਨਹੀਂ ਜੀ, ਨਹੀਂ।
ਕਿੰਨੀ ਉਮਰ ਹੈ?
ਮੇਰੀ ਉਨੱਤੀ ਤੀਹ ਸਾਲ ਜੀ।
ਉਣੱਤੀ ਤੀਹ ਸਾਲ ਆ। ਫਿਰ ਤੁਸੀਂ ਚਿੱਟੇ ਵਿੱਚ ਜਿਹੜਾ ਹੈਗਾ, ਤੁਹਾਨੂੰ ਪਤਾ ਵੀ ਜਿਹੜਾ ਨੌਜਵਾਨ ਪੀੜ੍ਹੀ ਨੂੰ ਬਰਬਾਦ, ਤੁਸੀਂ ਆਪ ਕਦੇ ਸੇਵਨ ਕੀਤਾ? ਤੁਸੀਂ ਆਪ ਨਹੀਂ ਸੇਵਨ ਕੀਤਾ, ਫਿਰ ਦੂਜਿਆਂ ਦੀ ਤਾਂ ਜ਼ਿੰਦਗੀ ਬਰਬਾਦ ਕਰ ਰਹੇ ਹੋ।
ਹਾਂ
ਹੁਣ ਮੰਨਦੇ ਹੋ ਤੁਹਾਡੀ ਗਲਤੀ ਆ?
ਹਾਂ ਜੀ, ਹਾਂ।
ਉਹ ਉਹਦੇ ਨਾਲ ਤੁਹਾਡੀ ਦੋਸਤੀ ਕਿਵੇਂ ਹੋਈ ਲੇਡੀ ਨਾਲ?
ਇਹ ਉਹ ਮੇਰੇ ਪਿੰਡ ਦੇ ਨਹੀਂ ਸੀ ਨਾ।
ਕਿਹੜਾ ਪਿੰਡ?
ਅੱਛਾ, ਕੀ ਨਾਮ ਆ ਉਹਨਾਂ ਦਾ?
ਉਹਨਾਂ ਦਾ ਸਰਬਜੀਤ ਕੌਰ ਜੀ।
ਹੋਰ ਕੌਣ
ਅੱਛਾ, ਤੁਹਾਡਾ ਪਿੰਡ ਕਿਹੜਾ?
ਜੌਲੀ।
ਅੱਛਾ।
ਹੋਰ ਕੌਣ ਕੌਣ ਆ ਸ਼ਾਮਲ ਉਸ 'ਚ?
ਨਹੀਂ, ਉਹੀ ਨੇ ਸਰਬਜੀਤ ਕੌਰ।
ਹਾਂ, ਤੁਹਾਡੀ ਕਦੀ ਗੱਲ ਹੋਈ ਆ, ਉਹ ਕਿੱਥੋਂ ਲਿਆਂਦੇ ਸੀ ਕੁਛ?
ਨਹੀਂ ਜੀ, ਨਹੀਂ ਜੀ। ਮੈਂ ਨਹੀਂ, ਬਾਕੀ ਸਾਨੂੰ ਪਤਾ ਜੀ।
ਉਹਦੇ ਨਾਲ ਕੌਣ ਕੌਣ ਸ਼ਾਮਲ ਆ ਹੋਰ? ਅੱਛਾ,
ਠੀਕ ਆ।
ਤੁਹਾਨੂੰ ਪਛਤਾਵਾ ਹੈਗਾ ਹੁਣ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਣ?
ਹਾਂ, ਹਾਂ ਜੀ, ਹਾਂ।
ਹੂੰ।